ਪੇਸ਼ ਹੈ ਅਮਰ ਆਰਟਸ ਹਰੀਕੇ ਕਲਾਂ ਵੱਲੋਂ ਉਸਤਾਦ ਸੁਰਜੀਤ ਪਾਤਰ ਜੀ ਦੀ ਇੱਕ ਰਚਨਾ। ਖੋਲ੍ਹ ਦਿੰਦਾ ਦਿਲ ਜੇ ਤੂੰ ਲਫ਼ਜ਼ਾਂ ਦੇ ਵਿੱਚ ਯਾਰਾਂ ਦੇ ਨਾਲ, ਖੋਲ੍ਹਣਾ ਪੈਂਦਾ ਨਾ ਏਦਾਂ ਅੱਜ ਔਜ਼ਾਰਾਂ ਦੇ ਨਾਲ। ਬੈਠਦਾ ਨਾ ਦਿਲ ਤੇਰਾ ਦੁਨੀਆ ਦਿਆਂ ਭਾਰਾਂ ਦੇ ਨਾਲ, ਬੈਠਿਆ ਕਰਦਾ ਘੜੀ ਜੇ ਆ ਕੇ ਦਿਲਦਾਰਾਂ ਦੇ ਨਾਲ। ਨਾ ਮਹੱਲਾਂ ਉੱਚਿਆਂ, ਨਾ ਉੱਚੇ ਮੀਨਾਰਾਂ ਦੇ ਨਾਲ, ਕੌਮ ਉੱਚੀ ਉੱਡਦੀ ਹੈ ਉੱਚੇ ਕਿਰਦਾਰਾਂ ਦੇ ਨਾਲ। ਉਹ ਸੁਆਣੀ ਜਾਣਦੀ ਹੈ ਖੂਬ ਇਹਨਾਂ ਦਾ ਇਸਤੇਮਾਲ, ਜਦੋਂ ਭਖਾਉਂਦੀ ਕੋਲਿਆਂ ਨੂੰ ਮੱਚਦੇ ਅਖ਼ਬਾਰਾਂ ਦੇ ਨਾਲ। ਪੜ੍ਹਿਆ ਕਰ ਉਹ ਪੋਥੀਆਂ ਵੀ ਪਾਉਣ ਜੋ ਸੀਨੇ ਨੂੰ ਠੰਡ, ਰਤ ਨਾ ਆਪਣੀ ਸਾੜਿਆ ਕਰ ਐਵੇਂ ਅਖ਼ਬਾਰਾਂ ਦੇ ਨਾਲ। ਰਤ ਨਾ ਆਪਣੀ ਸਾੜਿਆ ਕਰ ਐਵੇਂ ਅਖ਼ਬਾਰਾਂ ਦੇ ਨਾਲ। ਸਤਿਕਾਰਤ ਅਦਬੀ ਦੋਸਤੋ, ਆਪਣੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ।